ਆਜੋ ਤੁਹਾਨੂੰ ਦਿਖਾਉਣੇ ਆ ਜੀ ਹਰੀਕੇ ਹੈੱਡ ਤੋਂ। ਦੇਖੋ, ਰੁੱਖਾਂ ਦਾ ਵੱਖਰਾ ਵਿਊ ਹੈ ਜੀ। ਇੱਥੇ ਜਿਹੜੀ ਪਾਣੀ ਵਾਲੀ ਬੱਸ ਚਲਾਈ ਗਈ ਸੀ ਤੇ ਆਹ ਦੇਖੋ, ਰੁੱਖਾਂ ਦੀ ਹਰਿਆਲੀ ਹੋਣ ਕਾਰਨ ਆਹ ਵੇਖੋ ਗ੍ਰਹਿਣ ਹਨੇਰਾ ਹੋਇਆ ਪਿਆ ਹੈ ਜੀ। ਵੱਖਰਾ ਆਨੰਦ ਆਉਂਦਾ ਜੀ ਜਦੋਂ ਐਸੀ ਜਗ੍ਹਾ ਤੇ ਗੱਡੀ ਆ ਜਾਂਦੀ ਹੈ ਨਾ, ਤੇ ਠੰਡੀ ਹਵਾ ਆਉਂਦੀ ਹੈ ਠਾਰ। ਤੇ ਵਿਊ ਤੁਸੀਂ ਵੇਖੋ ਕਿਸ ਤਰ੍ਹਾਂ ਦਾ ਨਜ਼ਾਰਾ ਹੈ ਜੀ। ਤੇ ਰੋਡਵੇਜ ਦੀ ਲਾਰੀ ਜਾਂਦੀ ਅੱਗੇ, ਨਾ ਕੋਈ ਕੀ ਆਂਹਦੇ ਆ ਬੂਹਾ ਤੇ ਨਾ ਕੋਈ ਬਾਰੀ। ਤੇ ਲਾਗੋਂ ਦੀ ਲੰਘ ਗਈ ਆ ਦੀਪ ਤੇ ਅੱਗੇ ਜਾ ਰਹੀ ਆ ਰਾਜ ਤੇ ਗੋਬਿੰਦ ਬੱਸ, ਹਨਾ। ਤੇ ਇੱਧਰ ਭਾਈਆ ਸਾਡਾ ਪੈਰ ਭਾਰਾ ਭਾਈਏ ਦਾ, ਗੱਡੀ ਬਾਹਲੀ ਭਜਾਉਂਦਾ। ਤੇ ਇੱਧਰ ਠੀਕ ਆ ਜੀ। ਕਿਵੇਂ ਦਾ ਲੱਗਾ ਵੱਖਰਾ ਨਜ਼ਾਰਾ ਹਰੀਕੇ ਪੱਤਣ ਦਾ? ਆ ਭਾਊ ਨੇ ਗੱਡੀ ਨਵੀਂ ਲਈ ਆ AF। ਅਫਲਾਤੂਨ। ਤੇ ਇਹ ਆ ਗਿਆ ਗੁਰਦੁਆਰਾ ਸਾਹਿਬ, ਜਦੋਂ ਹਰੀਕੇ ਤੋਂ ਸ਼ੁਰੂਆਤ ਤੇ। ਤੇ ਆ ਆ ਗਈ ਬਾਈ ਜੀ ਮੱਛੀ ਮਾਰਕੀਟ, ਅੱਗੇ ਸ਼ੁਰੂ ਹੋ ਜਾਂਦੇ ਆ ਜੀ ਜਿਹੜੇ ਠੇਕੇ ਆ ਮੱਛੀ ਵਾਲਿਆਂ ਦੇ, ਵੱਡੇ ਠੇਕੇ ਇੱਥੇ ਤੁਹਾਨੂੰ ਮਿਲਣਗੇ ਜੀ। ਤੇ ਮੱਛੀ ਫੜਨ ਵਾਲੇ ਜਾਲ, ਉਹ ਵੀ ਹਰੀਕਿਆਂ ਤੋਂ ਮਿਲਣਗੇ ਜੀ। ਤੇ ਕਿਸ਼ਤੀਆਂ ਜਿੰਨੀਆਂ ਮਰਜ਼ੀ ਲੈ ਜਾਓ ਬਣਵਾ ਕੇ। ਤੇ ਆਹ ਟੰਗੇ ਪਏ ਬਾਈ ਜੀ ਮੱਛੀ ਫੜਨ ਵਾਲੇ ਜਾਲ ਆਹ ਦੁਕਾਨਾਂ ਦੇ। ਦੁਕਾਨਾਂ ਤੇ ਬਾਈ ਜੀ ਮੱਛੀ ਵਾਲੀਆਂ ਵਾ।